ਲਓ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਟਾਈਮ ਆ ਸਵੇਰ ਦਾ ਤੇ ਅੱਜ ਅਸੀਂ ਵਲੌਗ ਕੀਤਾ ਸ਼ੁਰੂ ਗੱਡੀ 'ਚ। ਦਮਨ ਨੂੰ ਚੱਲੇ ਆ ਛੱਡਣ ਟਿਊਸ਼ਨ। ਅੱਜ ਕੀ ਕਿ ਧੁੰਦ ਬੜੀ ਪਈ ਸੀ ਤੇ ਦਮਨ ਨਾ ਸਕੂਟਰੀ ਤੇ ਨਾ ਬਹੁਤ ਉਹ ਕਹਿੰਦੇ ਨੇ ਫਲਾਈ ਕਰਦੀ ਬੜਾ, ਤੇ ਅਸੀਂ ਕਿਹਾ ਚੱਲ ਉਹਦੇ ਵਰਗੀ ਉਤਾਰ, ਬਲਵਿੰਦਰ ਦੀ ਕੁੜੀ ਵਰਗੀ ਹਨਾ, ਜੈਸ਼ਿਕਾ ਵਰਗੀ ਹੈ।
ਕੁੜੀ ਨੂੰ ਕਰਦੀ। ਹਾਂ, ਯਸ਼ਿਕਾ ਦੀਦੀ ਵਰਗੀ।
ਮੈਨੂੰ ਯਾਦ ਆ ਗਈ, ਜੈਸ਼ਿਕਾ ਵਰਗੀ ਲੱਗਦੀ। ਤੇ ਅਸੀਂ ਕਿਹਾ ਕਿ ਦਮਨ ਨੂੰ ਆਪ ਛੱਡ ਕੇ ਆਉਂਦੇ ਆ। ਤੇ ਟ੍ਰੈਫਿਕ ਇੰਨਾ ਹੋਇਆ ਪਿਆ ਨਾ ਪਟਿਆਲਾ ਰੋਡ ਤੇ, ਧੂੜੀ ਰੋਡ ਤੇ, ਬੁਰਾ ਹਾਲ ਹੈ। ਲਓ ਜੀ, ਆਪਾਂ ਵੀ ਨਹਾ ਧੋ ਕੇ ਨਾਲ ਹੀ ਆ ਗਏ ਹਾਂ, ਕਿਉਂਕਿ ਆਪਾਂ ਨੇ ਕਰਨੇ ਨੇ ਦੋ ਚਾਰ ਕੰਮ ਹੋਰ, ਤੇ ਉਹ ਕੰਮ ਨਿਬੇੜ ਕੇ ਕਿੱਧਰੋਂ ਮੈਂ ਕਿਤੇ ਸਿੱਧੇ ਜਾਣਾ। ਐਡਾ ਲੰਬਾ ਕੱਟ, ਬੱਲੇ ਬੱਲੇ,
ਗੱਡੀਆਂ ਦਾ ਭੈਣ ਚੋਦ ਕਾਫਲਾ ਤੇ ਕਿੰਨਾ ਖੜਾ ਉੱਥੇ।
ਪਾਪਾ ਨੇ ਕੱਟ ਹੀ ਬੜਾ ਤਗੜਾ ਲੰਮਾ ਮਾਰਿਆ ਦਮੂ ਹੈ।
ਇੰਨਾ ਕਾਫਲਾ ਖੜਾ ਸੀਗਾ, ਜੇ ਉਹਨਾਂ ਨੇ ਤੋਰ ਲੈਣਾ ਸੀ ਕੰਮ ਮੇਰਾ ਖਰਾਬ ਹੋ ਜਾਣਾ ਸੀਗਾ।
ਉਹ ਬਹੁਤ ਐਕਸਪਰਟ ਤੁਸੀਂ ਤਾਂ ਹੈ। ਇਹ ਗੱਲਾਂ ਕੋਈ ਕਿਤੇ, ਬੱਲੇ ਬੱਲੇ।
ਨਹੀਂ ਆ ਕਰਨਾ ਪੈਂਦਾ ਐਕਸਪਰਟ।
ਉੱਥੇ ਲੱਗ ਰਹੀ ਹੈ ਧੁੱਪ ਥੋੜੀ ਥੋੜੀ ਜਿਹੀ ਕਿ ਧੁੱਪ ਨਿਕਲੇਗੀ।
ਨਿਕਲੂਗੀ, ਨਿਕਲ ਗਈ ਬਸ ਹੁਣ
ਨਿਕਲ
ਨਿਕਲ ਗਈ।
ਮੈਂ।
ਗਈ ਬਸ, ਅਵਤਾਰ ਨੇ ਕਹਤਾ ਧੁੱਪ ਨਿਕਲ ਗਈ ਤੇ ਨਿਕਲ ਗਈ।
ਨਹੀਂ, ਪਾਪਾ ਨੇ ਕੱਲ ਵੀ ਕਿਹਾ ਸੀ, ਕੱਲ ਵੀ ਨਿਕਲੀ ਸੀ।
ਹਾਂ, ਪਾਪਾ ਮਤਲਬ ਜੋ ਵੀ ਗੱਲ ਕਹਿੰਦੇ ਨੇ।
ਧੁੰਦਾਂ ਦਾ ਮਤਲਬ ਹੈ ਮੌਸਮ ਸਾਫ਼, ਜੇ ਧੁੰਦ ਨਹੀਂ ਪੈ ਰਹੀ ਫਿਰ ਮਤਲਬ ਬੱਦਲ ਹੋਣਗੇ ਇਹ ਸਰਦੀਆਂ ਦੇ ਵਿੱਚ।
ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਸਿਰ ਮੱਥੇ, ਸਿਰ ਮੱਥੇ। ਤਾਂ ਹੀ ਹੋਰ ਕੀ, ਵਾਹਿਗੁਰੂ ਵਾਹਿਗੁਰੂ ਹੀ ਕਰਦੇ ਆ, ਹੋਰ ਕੀ ਕਰਦੇ ਆ।
ਬਸ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ।
ਆਹ ਕੀ ਪੈਣ ਲੱਗ ਪਿਆ?
ਬਥੇਰਾ ਕੁਛ ਹੈ ਤੇ ਵੱਡਾ ਲੱਗਿਆ ਦੂਰੀ ਹੈ ਜਿਹੜਾ।
ਅਵਤਾਰ ਹਸਪੀਟਲ ਰੈਡੀ ਵੀ ਹੋ ਗਿਆ, ਦੇਖ ਲਓ। ਹਾਂ, ਜਾਓ ਦਮੂ ਜੀ ਟਿਊਸ਼ਨ ਤੁਸੀਂ, ਬਾਏ। ਦਮਨ ਦਾ ਅੱਜ ਟੈਸਟ ਆ, ਦਮਨ ਨੇ ਅੱਜ 1:30 ਵਜੇ ਆਉਣਾ। ਓਕੇ, ਗਲੀਆਂ ਵਧੀਆ ਖੁੱਲੀਆਂ ਡੁੱਲੀਆਂ ਨੇ ਹਨਾ ਤਾਂ। ਬਾਏ ਪੁੱਤਰੀ, ਬਾਏ। ਇਹ ਦੂਜੀ ਗਲੀ ਕੱਢ ਲਈ ਆਪਾਂ ਨੇ।
ਉਹ ਸਾਹਮਣੇ ਰੋਡ ਹੈ।
ਠੀਕ,
ਕੁੱਤਾ ਦੇਖ ਕਿੱਥੇ ਬੈਠਾ ਹੈ।
ਵਿਚਾਲੇ ਬੈਠਾ ਹੈ, ਉਠਾ ਦੋ ਉਹਨੂੰ, ਮਾਰ ਕੇ ਹੋਰ। ਉੱਠਿਆ ਨਹੀਂ, ਬੜਾ ਅੜੀ ਦਾ ਪੱਕਾ। ਉੱਠ ਗਿਆ, ਉੱਠ ਗਿਆ, ਉੱਠ ਗਿਆ, ਉੱਠ ਗਿਆ ਭਰਾਵਾ, ਉੱਠ ਜਾ। ਤੇ ਲਓ ਜੀ, ਦਮਨ ਨੂੰ ਛੱਡਤਾ ਸੀ ਟਿਊਸ਼ਨ ਤੇ ਹੁਣ ਅਸੀਂ ਜਾਣਾ ਜੀ ਬੜਬਰ। ਬੜਬਰ ਜਾਣਾ ਜੀ, ਉੱਥੋਂ ਦੁੱਧ ਫੜ ਕੇ ਲਿਆਉਣਾ। ਸਿਮਰਨ ਨੂੰ ਭੇਜਣਾ ਸੀ ਸਮਾਨ ਬਣਾ ਕੇ ਖੋਇਆ ਖੋਇਆ, ਤੇ ਦੁੱਧ ਪੁੱਛਿਆ ਸਾਡੀ ਭੈਣ ਨੇ ਲਹਿਰੇ ਤੋਂ, ਨਵਦੀਪ, ਤੇ ਉਹਨਾਂ ਨੂੰ ਫਿਰ ਮੈਂ ਫੋਨ ਕੀਤਾ, ਉਹਨਾਂ ਵਿਚਾਰਿਆਂ ਨੇ ਮੇਰਾ ਦੁੱਧ ਦਾ ਪ੍ਰਬੰਧ ਕੀਤਾ, ਕਿਉਂਕਿ ਨਾ ਪਿੰਡੋਂ ਮਿਲਣ ਡਿਆ ਸੀ ਦੁੱਧ, ਤੇ ਸਿਮਰਨ ਵਾਸਤੇ ਖੋਇਆ ਭੇਜਣਾ। ਵਿਚਾਰੇ ਦੀ ਸਾਰੀ ਠੰਡ ਨਿਕਲ ਗਈ, ਇਸ ਵਾਰ ਭੇਜਿਆ ਨਹੀਂ ਗਿਆ ਕਿਉਂਕਿ ਇੰਨੇ ਬਿਜੀ ਹੋਏ ਪਏ ਸੀ ਨਾ, ਬਹੁਤ ਜ਼ਿਆਦਾ ਬਿਜੀ ਹੋਏ ਪਏ ਸੀ। ਤੇ ਹੁਣ ਅਸੀਂ ਚੱਲੇ ਹਾਂ ਬੜਬਰ, ਉਹਨਾਂ ਦਾ ਪਿੰਡ ਬੜਬਰ ਹੈ, ਉੱਥੋਂ ਦੁੱਧ ਫੜ ਕੇ ਲਿਆ ਕੇ ਫਿਰ ਆਪਾਂ ਸਿਮਰਨ ਦਾ ਜਿਹੜਾ ਸਮਾਨ ਹੈ ਉਹ ਭੇਜਣਾ। ਮੈਨੂੰ ਲੱਗਦਾ ਪੈਸੇ ਨਿਕਲੇ ਨਹੀਂ ਤੇ ਅਵਤਾਰ ਗਏ ਹੁਣ ਪੈਸੇ ਕਢਾਉਣ, ਨਿਕਲ ਗਏ, ਭੱਜ ਕੇ ਆ ਰਹੇ। ਜੇ ਇੰਨਾ ਭੱਜਣ ਤੇ ਪਤਲੇ ਹੋ ਜਾਣਾ। ਤੇ ਟਾਈਮ ਹੋ ਗਿਆ 10 ਵਜੇ ਦਾ। ਜੇ ਰੋਜ਼ ਇੰਨਾ ਭੱਜੋ ਨਾ ਤੇ ਮੈਂ ਨਹੀਂ ਆ, ਤੁਸੀਂ ਤਾਂ ਕਿਤੇ ਬਣ ਜਾਓ ਮੁੰਡੇ ਖੁੰਡੇ ਹੈਂ।
ਨਹੀਂ ਆ।
ਹੋਰ ਜਿੰਨੇ ਤੁਸੀਂ ਭੱਜ ਕੇ ਆ ਰਹੇ ਸੀ, ਐਵੇਂ ਭੱਜਿਆ ਕਰੋ ਰੋਜ਼। ਤੇ ਮੈਂ ਵੀ ਹੁਣ ਸ਼ਾਮ ਦੀ ਜਿਹੜੀ ਸੈਰ ਹੈ ਉਹ ਸ਼ੁਰੂ ਕੀਤੀ ਹੈ, ਉਹ ਤੁਹਾਨੂੰ ਮੈਂ ਅਗਲੇ ਵਲੌਗਾਂ 'ਚ ਦੱਸਾਂਗੀ। ਠੀਕ ਹੈ ਜੀ। ਗੱਡੀ ਪਿੱਛੇ ਜਾ ਰਹੀ ਹੈ, ਵੇਖ ਵੇਖ ਵੇਖੋ ਕੰਮ ਆ, ਸਟੰਟ ਕਰਦੇ ਤੁਸੀਂ ਤਾਂ।
ਮੈਂ ਥੋੜੀ ਸਟੰਟ ਕਰਦਾ, ਢਲਾਣ ਹੀ ਉਧਰਲੇ ਪਾਸੇ ਨੂੰ ਹੈ।
ਹੋਰ ਕੌਣ ਕਰਦਾ? ਮੇਰਾ ATM ਤੁਸੀਂ ਕਾਹਤੋਂ ਰੱਖੀ ਬੈਠੇ ਹੋ?
ਇਹ ਚ ਪੈਸਾ ਬਹੁਤ ਹੁੰਦਾ ਨਾ।
ਪੈਸਾ ਸਵਾਹ ਹੁੰਦਾ ਹੈ।
ਪੈਸਾ ਬਹੁਤ ਹੁੰਦਾ। ਫਿਰ ਮੇਰੇ ਪੈਸੇ ਦੀ ਹੱਕਦਾਰ ਮੈਂ ਵਾਂ, ਤੁਸੀਂ ਦਗਾਣੇ ਹੀ ਹੈਂ।
ਮੇਰੀ ਤਨਖਾਹ ਤਾਂ 7 ਤਰੀਕ ਨੂੰ ਖਤਮ ਹੋ ਜਾਂਦੀ ਹੈ।
ਅੱਛਾ, ਤੇ ਮੇਰੀ 24 ਘੰਟੇ ਰਹਿੰਦੀ ਹੈ। ਤੇ ਚਲੋ ਜੀ, ਆਪਾਂ ਮਿਲਦੇ ਆ, ਪਹਿਲਾਂ ਜਾਈਏ ਆਪਾਂ ਬੜਬਰ ਤੇ ਉੱਥੋਂ ਚੱਕ ਲਈਏ ਦੁੱਧ ਤੇ ਫਿਰ ਤੁਹਾਨੂੰ ਮਿਲਦੇ ਆ, ਫਿਰ ਕਰਦੇ ਆਪਾਂ ਗੱਲਾਂ ਬਾਤਾਂ। ਤੇ ਮੌਸਮ ਹੋ ਰਿਹਾ ਸਾਫ਼, ਹੌਲੀ ਹੌਲੀ ਧੁੱਪ ਨਿਕਲ ਰਹੀ ਹੈ। ਘਰ ਦੇ ਕੰਮ ਸਾਰੇ ਉਵੇਂ ਹੀ ਪਏ ਨੇ, ਹੁਣ ਜਾ ਕੇ ਕਰਾਂਗੇ। ਆ ਕੀ ਵਿੱਚ ਬੱਸ ਦੇ ਵਿੱਚ ਉਹ ਸਿੱਟਣ ਡਏ।
ਹੋਰ ਤੇਲ ਪਵਾਉਣਾ ਸੀ ਸੱਚ ਯਾਰ।
ਤੁਹਾਡਾ ਤੇ ਗੱਡੀ ਦਾ ਤੇਲ ਹੀ ਮੁੱਕਿਆ ਰਹਿੰਦਾ 24 ਘੰਟੇ ਜਦੋਂ ਦੇਖੋ।
ਐ ਥੋੜੀ
ਹਾਂ, ਜਦੋਂ ਸੋਨੂੰ ਬਹਿ ਜਾਂਦੀ ਉਦੋਂ ਗੱਡੀ ਦਾ ਤੇਲ ਮੁੱਕ ਜਾਂਦਾ। ਤੇਲ ਪਵਾਉਣਾ ਸੀ, ਤੇਲ ਪਵਾਉਣਾ ਸੁਣਾਉਂਦੇ ਰਹਿਣਗੇ ਮੈਨੂੰ। ਮੈਂ ਗਾਂਹ ਉੱਥੇ ਨੌਕਰੀ ਕਰਦੀ ਆ ਨਾ ਕਿ ਤੇਲ ਪਵਾਉਣਾ ਸੋਨੂੰ ਕੋ ਪਵਾ ਲਓ। ਹੈਂ, ਆ ਬਿਜ਼ਨਸਮੈਨ ਆ ਤਾਂ ਤੁਹਾਡੇ ਲਈ ਬਿਜ਼ਨਸ।
ਤੁਸੀਂ ਬਿਜ਼ਨਸਮੈਨ ਹੋ, ਅਸੀਂ ਭਾਈ ਸਾਹਿਬ ਜੀ ਉਹ ਆ ਕੀ ਕਹਿੰਦੇ ਮਤਲਬ ਕਿ ਮੁਲਾਜ਼ਮ ਬੰਦੇ ਹੈ, ਪ੍ਰਾਈਵੇਟ ਮੁਲਾਜ਼ਮ।
ਆਹ ਮੁਲਾਜ਼ਮ। ਤੇ ਮੈਂ ਗਾਂਹ ਸਰਕਾਰੀ ਲੱਗੀ ਹੋਈ ਆ, ਮੈਂ ਵੀ ਪ੍ਰਾਈਵੇਟ ਹੀ ਆ।
ਤੁਸੀਂ ਸਾਡੀ ATM machine ਹੋ।
ਉਹ ਬਹਿ ਜਾਓ ਟਿਕ ਕੇ, ਤੁਸੀਂ ਮਾਰਦੇ ਗੱਲਾਂ, ਮੈਸੇਜ ਆਈ ਜਾ ਰਹੇ ਹੋ। ਲੋਕੇਸ਼ਨ ਭੇਜਤੀ ਉਹਨੇ ਨਵਦੀਪ ਨੇ ਬੜਬਰ। ਚਲੋ ਜੀ, ਮਿਲਦੇ ਆ ਤੁਹਾਨੂੰ ਆਪਾਂ ਅੱਗੇ ਆ ਕੇ। ਤੇ ਲਓ ਜੀ, ਅਸੀਂ ਆ ਗਏ ਸੀ ਬੜਬਰ ਤੋਂ ਤੇ ਦੁੱਧ ਲੈਣ ਜਾਣਾ ਸੀ, ਦੁੱਧ ਲੈਣ ਦੇ। ਤੇ ਆਂਟੀ ਨੇ ਸਾਡੇ ਨੇ ਲਹਿਰੇ ਤੋਂ ਆਪਣੇ ਭੈਣ ਨੇ ਨਵੂ, ਮੇਰੇ ਤੋਂ ਤਾਂ ਬਹੁਤ ਛੋਟੇ ਨੇ ਉਹ, ਭੈਣ ਆਪਾਂ ਕਹਿ ਦਿੰਦੇ ਹਾਂ ਹਨਾ। ਤੇ ਉਹਨਾਂ ਦੀ ਮੰਮੀ ਨੇ ਮੇਰੇ ਲਈ ਸਾਗ ਬਣਾਇਆ, ਸਾਗ ਦਿੱਤਾ ਮੈਨੂੰ ਹੈ, ਪਿੱਛੇ ਪਿਆ ਹਜੇ ਗੱਡੀ 'ਚ ਦੇ ਲਓ, ਮੂਲੀਆਂ, ਸਾਗ, ਗੋਂਗਲੂ, ਸਾਰਾ ਕੁਛ ਆਂਟੀ ਨੇ ਮੈਨੂੰ ਦਿੱਤਾ ਤੇ ਬਹੁਤ ਵਧੀਆ ਲੱਗਿਆ। Thank you aunty. ਤੇ ਆਂਟੀ ਵਿਚਾਰੇ ਨੇ ਬੜੀ ਖੇਚਲ ਕੀਤੀ ਕੱਲ੍ਹ, ਸਾਰਾ ਦਿਨ ਆਂਟੀ ਸਾਗ ਬਣਾਉਂਦੇ ਰਹੇ, ਨਾਲੇ ਤਾਂ ਮੇਰੇ ਲਈ ਬਣਾਇਆ <laughs> ਸਪੈਸ਼ਲ ਕਿ ਚੱਲ ਮੈਂ ਲੈ ਜਾਵਾਂਗੀ ਹਨਾ। ਤੇ ਬਸ ਉੱਧਰੋਂ ਆ ਕੇ ਅਸੀਂ ਤੇ ਹੁਣ ਬਸ ਇੱਧਰ ਆਏ ਸੀ ਆਪਾਂ ਹਲਵਾਈ ਕੋ ਪੁੱਛਣ, ਕਿਉਂਕਿ ਮੇਰੇ 'ਚ ਹਿੰਮਤ ਨਹੀਂ ਹੈਗੀ ਖੋਆ ਖੋਆ ਕੱਢਣ ਦੀ। ਮੈਂ ਕਿਹਾ ਚੱਲ ਸਿਮਰਨ ਨੂੰ ਆਪਾਂ ਇੱਧਰੋਂ ਬਣਾ ਕੇ ਭੇਜ ਦਿੰਦੇ ਹਾਂ। ਤੇ ਬਸ ਅਵਤਾਰ ਗਏ ਹੋਏ ਨੇ ਪੁੱਛਣ ਤੇ ਆਪਾਂ ਹੁਣ ਇਹ ਤੋਂ ਬਾਅਦ ਘਰੇ ਚੱਲਾਂਗੇ। ਦਮਨ ਨੂੰ ਟਿਊਸ਼ਨ ਤੋਂ ਲੈਣਾ 1:30 ਵਜੇ ਤੇ ਬਾਕੀ ਦੇ ਜਿਹੜੇ ਕੰਮ ਕਰਨੇ ਹਜੇ ਬਾਜ਼ਾਰ ਦੇ, ਬੁਟੀਕ ਦੇ ਆਪਣੇ, ਉਹ ਵੀ ਜਾ ਕੇ ਅੱਜ ਕਰਨੇ, ਕਿਉਂਕਿ ਅਵਤਾਰ ਨੂੰ ਅੱਜ ਛੁੱਟੀ ਹੈ ਤੇ ਅੱਜ ਮੈਨੂੰ ਐ ਕਿ ਸਾਰੇ ਕੰਮ ਹੋ ਜਾਣ। ਤੇ ਗਰਮੀ ਬੜੀ ਲੱਗਣ ਡਈ ਗੱਡੀ 'ਚ, ਸ਼ੀਸ਼ੇ ਖੋਲਾਂ ਮਾੜੇ ਜਿਹੇ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਵਲੌਗ 'ਚ, ਤੁਹਾਨੂੰ ਬਣੇ ਰਹੋ ਤੁਸੀਂ ਵਲੌਗ 'ਚ। ਚਲੋ ਜੀ, ਘਰ ਆ ਗਏ ਸੀ ਆਪਾਂ ਤੇ ਅੱਜ ਸਾਰਾ ਦਿਨ ਆਪਣਾ ਬਾਜ਼ਾਰ 'ਚ ਲੰਘ ਗਿਆ। ਤੇ ਅੱਜ ਆਪਾਂ ਨੂੰ ਸਾਗ ਆਇਆ ਹੋਇਆ, ਸਿਰਫ ਆਪਾਂ ਸਾਗ ਨੂੰ ਤੜਕਾ ਲਾਣਾ ਤੇ ਅੱਜ ਜ਼ਿਆਦਾ ਰੋਟੀ ਪਾਣੀ ਨਹੀਂ ਬਣਾਉਣਾ। ਤੇ ਇੱਧਰ ਆਂਟੀ ਨੇ ਤੁਹਾਨੂੰ ਮੈਂ ਦੱਸਿਆ ਮੂਲੀਆਂ, ਸ਼ਲਗਮ ਸ਼ੁਲਗਮ ਖਾਸਾ ਕੁਝ ਦਿੱਤਾ ਤੇ ਆਪਾਂ ਤਿੰਨ ਜਾਣੇ ਹੈਗੇ ਆ, ਆਪਣਾ ਸਰ ਜਾਣਾ। Thank you Navu ਤੇ thank you aunty ਹਨਾ, ਤੁਸੀਂ ਸਾਰਾ ਸਮਾਨ ਦਿੱਤਾ, ਬੜਾ ਵਧੀਆ ਲੱਗਿਆ ਮੈਨੂੰ। ਐ ਨਹੀਂ ਹੈਗਾ ਸਮਾਨ ਕਰਕੇ ਵਧੀਆ ਲੱਗਿਆ, ਵੈਸੇ ਬਹੁਤ ਵਧੀਆ ਲੱਗਿਆ ਜਾ ਕੇ ਹਨਾ, ਬੜਾ ਵਧੀਆ ਲੱਗਿਆ, ਬਿਲਕੁਲ ਵੀ ਓਪਰਾ ਨਹੀਂ ਲੱਗਿਆ ਹੈਗਾ। ਤੇ ਲਓ ਜੀ, ਹੁਣ ਆਪਾਂ ਰੋਟੀ ਪਾਣੀ ਬਣਾ ਲਈਏ, ਕਿਉਂਕਿ ਅੱਜ ਸਾਰਾ ਦਿਨ ਬਾਜ਼ਾਰ 'ਚ ਲੰਘ ਗਿਆ। ਕੁਛ ਆਪਾਂ ਕਾਰੀਗਰਾਂ ਕੋਲ ਕੱਪੜੇ ਫੜਨੇ ਸੀ ਉਹ ਫੜੇ, ਕੁਛ ਦੇ ਕੇ ਆਉਣੇ ਸੀ ਉਹ ਦਿੱਤੇ, ਕੁਛ ਲੈ ਕੇ ਆਉਣੇ ਹਨ ਉਹ ਲੈ ਕੇ ਆਏ ਆ। ਤੇ ਅੱਜ ਬਾਹਲਾ ਕੰਮ ਵੀ ਨਹੀਂ ਹੋਇਆ ਚੰਗੀ ਤਰ੍ਹਾਂ। ਬਸ ਹੁਣ ਆਪਾਂ ਕਰਦੇ ਹਾਂ ਕੰਮ ਕਾਰ।
ਫਿਰ ਮਿਲਦੇ ਹਾਂ ਤੁਹਾਨੂੰ। ਤੇ ਆਪਾਂ ਜਿਹੜਾ ਸਿਮਰਨ ਨੂੰ ਸਮਾਨ ਭੇਜਣਾ ਸੀ, ਉਹ ਵੀ ਸਾਰਾ ਆਪਣਾ ਰੈਡੀ ਹੋ ਗਿਆ। ਸਵੇਰੇ ਆਪਾਂ ਕਰਾ ਦਾਂਗੇ ਉਹਦਾ ਕੋਰੀਅਰ। ਤੇ ਵਿਚਾਰੀ ਕਿੰਨੇ ਦਿਨ ਹੋ ਗਏ ਸੀ ਮੰਗਦੀ ਪਈ ਸੀ, ਬਸ ਟਾਈਮ ਨਹੀਂ ਲੱਗਣ ਡਿਆ। ਤੇ ਮੈਂ ਇੱਧਰੋਂ ਖਲਾਰਾ ਸਾਂਭ ਲਾਂ, ਬਹੁਤ ਖਲਾਰਾ ਪਿਆ, ਬੁਰਾ ਹਾਲ। ਇੱਧਰ ਕਮਰੇ ਦੀਆਂ ਲਾਈਟਾਂ ਵੀ ਨਹੀਂ ਲਾਈਆਂ ਆਪਾਂ ਨੇ, ਹਨੇਰਾ ਹੋਇਆ ਪਿਆ, ਥੱਕ ਗਏ ਸੱਚੀ। ਸਵੇਰ ਦੇ ਨਿਕਲੇ, 6:30 ਘਰੇ ਵੜੇ, 9 ਵਜੇ ਦੇ ਨਿਕਲੇ। ਆਹ ਸੂਟ ਆਪਾਂ ਨੇ ਰੀਲ ਵੀ ਪਾਈ ਸੀ ਤੇ ਦੋ ਆਪਾਂ ਨੂੰ ਆਰਡਰ ਆਏ ਨੇ ਸੂਟ ਦੇ, ਖਾਦੀ ਸਿਲਕ ਦੇ ਉੱਪਰ ਆ ਤੇ ਆਰੀ ਵਰਕ ਆਪਾਂ ਨੇ ਕਰਵਾਇਆ ਹਨਾ। ਜੇ ਜਿਹੜੀ ਭੈਣ ਨੇ ਨਹੀਂ ਦੇਖੀ ਤੇ ਤੁਸੀਂ ਜਾ ਕੇ ਇੰਸਟਾਗ੍ਰਾਮ ਤੇ ਪੰਜਾਬੀ ਪਹਿਰਾਵੇ ਤੇ ਇਹਦੀ ਰੀਲ ਦੇਖ ਲਿਓ। ਤੇ ਖਾਦੀ ਸਿਲਕ ਦੇ ਉੱਪਰ ਹੈ ਸੂਟ ਤੇ ਦੋ ਆਰਡਰ ਆਏ ਨੇ ਆਪਣੀ ਭੈਣ ਦੇ, ਦੋ ਭੈਣਾਂ ਦੇ ਆਰਡਰ ਆਏ ਨੇ। ਸੇਮ ਕਲਰ, ਸੇਮ ਡਿਜ਼ਾਈਨ, ਮਤਲਬ ਸੇਮ ਸਾਰਾ ਵਰਕ। ਤੇ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਸੀ ਪਿਓਰ ਔਰਗੈਂਜਾ ਦਾ, ਇਹਦੇ ਤੇ ਆਪਾਂ ਨੇ ਲੇਸ ਦਿੱਤੀ ਹੋਈ ਹੈ ਤੇ ਸੈਂਟਰ 'ਚ ਵੀ ਆਪਾਂ ਨੇ ਡਿਜ਼ਾਈਨ ਕੀਤਾ ਹੋਇਆ ਤੇ ਬਾਟਮ ਤੇ ਵੀ ਇਹਦੇ ਵਰਕ ਹੈ, ਆਰੀ ਵਰਕ, ਤੇ ਸ਼ਰਟ ਦਾ ਵੀ ਗਲਾ ਹੈ, ਠੀਕ ਹੈ, ਘੇਰਾ ਹੈ ਤੇ ਬਾਹਾਂ ਹੈ। ਬਾਕੀ ਤੁਸੀਂ ਰੀਲ ਦੇਖ ਲਿਓ, ਉੱਥੇ ਪਤਾ ਲੱਗ ਜਾਏਗਾ ਤੁਹਾਨੂੰ, ਠੀਕ ਹੈ ਜੀ। ਇਹ ਵੀ ਆਪਾਂ ਅੱਜ ਦੇ ਆਏ ਹਾਂ। ਇਹ ਜਿਹੜਾ ਕੱਪੜਾ ਨਾ, ਇਹ ਮਤਲਬ ਆਪਾਂ ਡਾਈ ਨਹੀਂ ਕਰਵਾਇਆ, ਇਹ ਪਿੱਛੋਂ ਮਿਲ ਵੱਲੋਂ ਹੀ ਡਾਈ ਹੋ ਕੇ ਆਇਆ ਹੋਇਆ ਖਾਦੀ ਸਿਲਕ ਦੇ ਉੱਪਰ। ਤੇ ਤੁਸੀਂ ਇਹ ਕਲਰ ਕਰਵਾਉਣਾ ਇਹ ਕਰਵਾ ਸਕਦੇ ਹੋ, ਤੁਸੀਂ ਹੋਰ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ। ਸਾਡੀ ਆ ਗਈ ਜੀ ਟੀਮ ਪੂਰੀ। ਹਾਂਜੀ ਟੀਮ ਜੀ ਕਿੱਥੇ ਰਹਿ ਗਏ ਸੀ? ਮੇਰਾ ਪਾਵਰ ਬੈਂਕ ਰਹਿ ਗਿਆ ਉੱਥੇ ਗੱਡੀ 'ਚ, ਲਿਆਂਦਾ?
ਆ ਗਿਆ।
ਕੁੜੀ ਨੂੰ ਗੇਟ ਖੋਲ ਕੇ ਨਹੀਂ ਆਏ ਤੁਸੀਂ ਹੈਂ? ਚਲੋ ਕੈਨੀ ਤਾਂ ਇੱਥੇ ਰੱਖ ਦੇ ਧੋ ਕੇ ਨਾ ਸਵੇਰੇ, ਫਿਰ ਆਪਾਂ ਕਰ ਆਵਾਂਗੇ ਵਾਪਸ, ਠੀਕ ਹੈ ਜੀ। ਥੱਕ ਗਏ ਦਮੂ ਅੱਜ ਤਾਂ ਹਨਾ। ਦਮਨ ਨੂੰ ਟਿਊਸ਼ਨ ਤੋਂ ਲੈ ਕੇ ਅਸੀਂ ਨਾਲ ਹੀ ਚਲੇ ਗਏ ਸੁਨਾਮ, ਉੱਥੋਂ ਸੁਨਾਮ ਦੇ ਸਾਰੇ ਕੰਮ ਕਾਰ ਕਰਕੇ ਇਹਦਾ ਦੁਪੱਟੇ ਦੁਪੱਟੇ ਡਾਈ ਕਰਾਉਣੇ ਹਨ, ਉਹ ਲਿਆਂਦੇ ਸਾਰੇ ਡਾਈ ਕਰਾ ਕੇ। ਹਾਂਜੀ ਤੁਸੀਂ ਬੋਲੋ ਕਿ ਤੁਹਾਨੂੰ ਸਾਹ ਹੀ ਚੜਿਆ ਪਿਆ।
ਉਹਦੇ ਸਾਹ ਚੜ੍ਹੇ ਹੀ ਰਹਿਣਗੇ ਇੱਧਰ।
ਨਹੀਂ ਲੱਗਿਆ ਸਵੇਰ ਦਾ। ਠੀਕ ਹੈ, ਹਾਂ ਬਸ ਉਹੀ ਹੈ ਨਾ।
ਚਲ ਕੋਈ ਗੱਲ ਨਹੀਂ, ਬੱਚੇ ਦਾ ਕੰਮ ਬਣ ਗਿਆ ਅੱਜ।
ਤੇ ਹੁਣ ਅੱਜ ਆਪਣੇ ਕੋਲ ਸਾਗ ਹੈ, ਸਾਗ ਮੱਕੀ ਦੀ ਰੋਟੀ ਖਾਣੀ ਕਿ ਕਣਕ ਦੀ ਖਾਣੀ ਦੱਸੋ?
ਹਾਂ, ਮੱਕੀ ਦੀ।
ਮੱਕੀ ਦੀ? ਅੱਛਾ ਦਮਨ ਤੁਸੀਂ ਮੱਕੀ ਦੀ? ਮੈਂ ਵੀ ਮੱਕੀ ਦੀ।
ਦੇਸੀ ਘਿਓ ਕੱਢਿਆ ਹੋਇਆ?
ਯੈਸ, ਕੱਢਿਆ ਹੋਇਆ ਦੇਸੀ ਘਿਓ, ਖੂਹ ਚੋਂ ਕੱਢਣਾ ਹੀ ਕਿੰਨੇ ਬਣਾਇਆ ਪਿਆ ਦੇਸੀ ਘਿਓ।
ਮੱਖਣੀ ਪਈ ਆਪਣੇ ਕੋਲ। ਚੱਲ।
ਚਲੋ ਤੁਸੀਂ ਬਸ ਮੈਂ ਬਣਾਉਣੀ, ਤੁਸੀਂ ਜਾਓ ਪਹਿਲਾਂ, ਫਿਰ ਮੈਂ ਰੋਟੀ ਬਣਾਉਣੀ ਆ, ਠੀਕ ਹੈ?
ਹਾਂ ਠੀਕ।
ਹਾਂ ਮੈਂ ਆਪਣੇ ਕੰਮ ਕਾਰ ਜਿਹੜੇ ਆ ਸਵੇਰ ਦੇ ਘਰੇ ਨਹੀਂ ਵੜੇ ਕਾਫੀ ਦਮੂ। ਹੁਣ ਆਪਾਂ ਨੂੰ ਪਾਣੀ ਪਿਆ ਦੇ ਪਾਪਾ ਨੂੰ, ਖਲਾਰਾ ਸਾਂਭੀ ਜਿਹੜਾ ਖਲਾਰਾ ਪਿਆ।
ਪਾਣੀ ਪਿਲਾ ਠੰਡਾ ਜਿਹਾ ਇੱਕ ਗਲਾਸ।
ਇਹ ਕਿਉਂ ਗਲਾਸ ਕੱਢ ਕੇ ਲਿਆਈ ਐ? ਕੀ ਕਰਨੇ ਸੀ? ਪੁੱਠੇ ਕੰਮ ਨਾ ਕਰਿਆ ਕਰੋ। ਗੱਡੀ 'ਚ ਗਲਾਸ ਹੈਗਾ ਡਿਸਪੋਜ਼ੇਬਲ, ਕਿਤੇ ਜਾਣਾ ਪੈਂਦਾ ਨਾ ਰਾਹ 'ਚ, ਫਿਰ ਗਲਾਸ ਵਿੰਦੇ ਫਿਰਦੇ, ਚੱਲ ਬੰਦਾ ਕੱਢ ਕੇ ਖਾ। ਸ਼ਲਗਮ ਦੇਖੇ ਕਿੱਡੇ ਵੱਡੇ ਵੱਡੇ ਨੇ,
ਇਹ ਛੋਟੇ ਛੋਟੇ ਮਿਲਦੇ ਨੇ ਬਾਜ਼ਾਰ 'ਚ,
ਆਂਟੀ ਹੋਰਾਂ ਨੇ ਘਰੇ ਲਾ ਰੱਖੇ ਨੇ, ਬਾਜ਼ਾਰ ਵਾਲੇ ਨਹੀਂ ਹੈਗੇ ਇਹ।
ਫਰੈਸ਼ ਵਾਲੇ।
ਇਹ ਤੇਰੀ ਜਿਹੜੀ ਨਵਦੀਪ ਮਾਸੀ ਨੀ ਲਹਿਰੇ ਵਾਲੇ, ਉਹਨਾਂ ਦੇ ਘਰੇ ਗਏ ਸੀ ਅੱਜ।
ਹਾਂ ਹਾਂ, ਬੜਬਰ।
ਬੜਬਰ, ਹਾਂ ਮੇਨ ਰੋਡ ਤੇ ਹੀ ਘਰ ਹੈ ਉਹਨਾਂ ਦਾ, ਬਾਹਲੀ ਦੂਰ ਨਹੀਂ ਹੈਗਾ। ਦੇਖ ਸ਼ਲਗਮ, ਇਹ ਤਾਂ ਮੈਨੂੰ ਲੱਗਦਾ ਜੇ ਜਿੰਨੇ ਤਿੰਨ ਜਾਣਿਆਂ ਨੂੰ ਸਾਨੂੰ ਇੱਕੋ ਸ਼ਲਗਮ ਨਾਲ ਸਰ ਜਾਣਾ।
ਚੱਲ ਦਮੂ ਲਿਆ ਪਾਣੀ ਮੈਨੂੰ ਪਿਆ, ਖਲਾਰਾ ਸਾਂਭੀਏ, ਬਹੁਤ ਖਲਾਰਾ ਪਿਆ ਪੁੱਤ। ਸੱਚੀ ਘਰ ਚੋਂ ਨਾ 2 ਦਿਨ ਵੀ ਚਲੇ ਜਾਓ ਨਾ, ਚਾਹੇ ਇੱਕ ਦਿਨ ਚਲੇ ਜਾਓ, ਘਰ ਦੀ ਹਾਲਤ ਜਿਹੜੀ ਹੈ ਨਾ ਮੈਨੇ ਸਾਰੀ ਉਥਲ ਫੁਥਲ ਹੋ ਜਾਂਦੀ ਹੈ। ਤੇ ਹੁਣ ਮੈਂ ਤੇ ਦਮੂ ਨੇ ਕਰਨੇ ਨੇ ਕੰਮ ਕਾਰ, ਠੀਕ ਹੈ ਜੀ। ਲਿਆ ਪੁੱਤਰੀ। ਤੇ ਆਹ ਜਿਹੜਾ ਸੂਟ ਸੀ ਨਾ, ਇਹ ਵੀ ਮੈਂ ਤੁਹਾਨੂੰ ਦਿਖਾਣਾ ਭੁੱਲ ਗਈ। ਇਹਦੇ ਵੀ ਆਪਾਂ ਨੂੰ ਦੋ ਭੈਣਾਂ ਨੇ ਆਪਣੇ ਕੋਲ ਮੰਗਵਾਏ ਸੀ, ਪਰ ਹੁਣ ਇਹ ਸੇਮ ਕਲਰ ਨਹੀਂ ਹੈਗਾ। ਇਹਦੇ 'ਚ ਆਫ ਵਾਈਟ ਜਿਹਾ ਕਲਰ ਹੈਗਾ, ਪਰ ਸੇਮ ਕਲਰ ਨਹੀਂ ਮਿਲਣਾ ਤੁਹਾਨੂੰ, ਕਿਉਂਕਿ ਤਿੰਨ ਸੂਟ ਆਪਣੇ ਚਲੇ ਗਏ ਨੇ। ਇਹ ਹੁਣ ਕਲਰ ਆਪਣੇ ਕੋਲ ਹੋ ਗਿਆ ਖਤਮ। ਜੇ ਕਿਤੇ ਫੇਰ ਆਇਆ ਫਿਰ ਤੁਹਾਨੂੰ ਜ਼ਰੂਰ ਦੱਸਾਂਗੇ। ਦਮਨ ਵੀ ਮੰਗਦੀ ਸੀ ਮੈਂ ਵੀ ਇਹ ਸੂਟ ਸਵਾਣਾ,
ਮੈਂ ਤਾਂ ਕਿਹਾ ਹੀ ਸੀਗਾ ਮੈਂ, ਫਿਰ ਮੇਰਾ ਸੋਹਣਾ ਲੱਗਣਾ ਸੀ ਮੰਮੀ ਜੀ, ਫਿਟਿੰਗ ਫੁਟਿੰਗ ਹੁੰਦੀ।
ਪਰ ਫਿਰ ਮਿਲਿਆ ਹੀ ਨਹੀਂ ਪੁੱਤ, ਕੀ ਕਰ ਸਕਦੇ। ਦੋ ਤੇ ਆਪਾਂ ਭੇਜਤਾ, ਇੱਕ ਤੇਰੀ ਆਂਟੀ ਬਠਿੰਡੇ ਵਾਲੀ ਨੂੰ ਭੇਜਤਾ, ਇੱਕ ਆਪਾਂ ਕੈਨੇਡਾ ਵਾਲੀ ਤੇਰੀ ਉਧਰ ਭੇਜਤਾ।
ਹੂੰ ਹੂੰ ਪਾਪਾ ਦਾ ਫੋਨ ਰਹਿ ਗਿਆ।
ਹਾਏ, ਪਾਪਾ ਨੂੰ ਫੋਨ ਦੇ ਥੱਲੇ ਹੋਣੇ, ਸਕੂਟਰੀ ਸਟਾਰਟ ਕਰਦੇ ਹੋਣੇ, ਭੱਜ ਕੇ ਜਾ।
ਸਕੂਟਰੀ ਤੇ ਨੀ ਜਾਣਾ, ਤੁਰ ਕੇ ਜਾਣਾ।
ਤੁਰ ਕੇ ਜਾਣਾ ਸੀ?
ਛੱਡੋ ਯਾਰ ਪਾਪਾ ਨੂੰ।
ਚੱਲ ਇੱਥੋਂ ਕਿਹੜਾ ਪੇ ਕਰਨੇ, ਪਾਪਾ ਜੇਬ 'ਚ ਹੈਗੇ ਪੈਸੇ ਹਨਾ। ਮੈਂ ਪਹਿਲਾਂ ਖਲਾਰਾ ਸਾਂਭੀਏ ਕਿ ਪਹਿਲਾਂ ਤੜਕਾ ਲਾਈਏ ਸਾਗ ਨੂੰ?
ਪਹਿਲਾਂ ਰੈਸਟ ਕਰ ਲਈਏ।
ਰੈਸਟ ਤਾਂ ਕਰਨੀ ਆ। ਖਲਾਰਾ ਦੇਖੀ ਖੈਰ ਤੇ ਕੀ ਹਾਲ ਹੋਇਆ ਪਿਆ ਘਰ ਦਾ, ਬੁਰਾ ਹਾਲ ਹੋ ਗਿਆ। ਨਾਲੇ ਸਾਰਾ ਪਤਾ ਕੀ, ਐਕਚੁਅਲੀ ਸਾਡਾ ਕੋਈ ਪ੍ਰੋਗਰਾਮ ਨਹੀਂ ਕਿ ਸਾਨੂੰ ਐ ਸੀ ਥੋੜਾ ਬਹੁਤਾ ਟਾਈਮ ਲੱਗਣਾ, ਤੇ ਟਾਈਮ ਬਹੁਤ ਜ਼ਿਆਦਾ ਲੱਗ ਗਿਆ। ਤੇ ਉਹਦੇ ਕਰਕੇ ਦੁੱਧ ਵੀ ਆਪਣਾ ਪਿਆ ਗਰਮ ਤੱਤਾ ਕਰਨ ਵਾਲਾ, ਉਹ ਵੀ ਤੱਤਾ ਕਰ ਲਈਏ। ਆ ਮੇਥੇ ਵੀ ਆਂਟੀ ਨੇ ਦਿੱਤੇ ਨੇ, ਇਹ ਸਵੇਰੇ ਬਣਾਵਾਂਗੇ ਆਪਾਂ ਪਰੌਂਠੇ। ਹੁਣ ਖਾਂਦੇ ਆ ਸਾਗ ਨਾਲ ਰੋਟੀ।
ਕਾਫੀ ਬਣਾਓ, ਨੀਂਦ ਆ ਰਹੀ ਹੈ।
ਕੌਫੀ ਪੀਣੀ ਹੈ?
ਹਾਂ।
ਮੈਂ ਤੇ ਚਾਹ ਬਣਾਉਣ ਲੱਗੀ ਹਾਂ। ਇਹ 'ਚ ਕੁਛ ਨਹੀਂ ਨਾ ਛੱਡਣਾ।
ਸੁੱਟ ਸੁੱਟ।
ਇਹ ਡਸਟਬਿਨ ਲਿਆਉਣਾ ਸੀ ਬਾਹਰੋਂ, ਸੋਚ ਬਹੁਤ ਸਾਰੇ।
ਕੱਲ ਸਕੂਲ ਵੀ ਜਾਣਾ ਹੈ।
ਹਜੇ ਨਾ ਸਿਮਰਨ ਵਾਸਤੇ ਆਪਾਂ ਨੇ ਲੈਣੀ ਹੈ ਗੱਚਕ ਲੈਣੀ, ਮੂੰਗਫਲੀਆਂ ਲੈਣੀਆਂ, ਸਾਰਾ ਸਮਾਨ ਉਹਦਾ ਭੇਜਣਾ ਹੈ। ਤੇ ਉਹ ਕਹਿੰਦੀ ਮੈਨੂੰ ਗੱਚਕ ਨਾ ਭੇਜੋ, ਮੈਨੂੰ ਸਿਰਫ ਮੂੰਗਫਲੀਆਂ ਭੇਜ ਦਿਓ। ਤੇ ਫਿਰ ਵੀ ਐ ਹੁੰਦਾ ਹੀ ਹੈ ਕਿ ਚੱਲ ਸਾਰਾ ਸਮਾਨ ਤੁਰ ਜਾਏਗਾ, ਬੱਚਾ ਖਾ ਲੇਗਾ। ਲੋਹੜੀ ਦਾ ਵਿਚਾਰੀ ਦੇ ਹੈ ਨਹੀਂ ਸੀ ਇੱਥੇ ਲੋਹੜੀ ਨੂੰ। ਤੇ ਕੱਲ 18 ਤਰੀਕ ਨੂੰ ਸਿਮਰਨ ਨੂੰ 1 ਸਾਲ ਹੋ ਗਿਆ ਗਈ ਨੂੰ ਕੈਨੇਡਾ, ਤੇ ਐਂ ਲੱਗਦਾ ਜਿਵੇਂ ਬਹੁਤ ਸਾਲ ਹੋ ਗਏ, ਖਰੇ ਕਦੋਂ ਦੀ ਗਈ ਹੈ, ਐਵੇਂ ਮਨ ਹੋਇਆ ਪਿਆ। ਮੈਂ ਸਿਮਰਨ ਨੂੰ ਕਿਹਾ, ਮੈਂ ਸਿਮਰਨ ਤੈਨੂੰ 1 ਸਾਲ ਹੋ ਗਿਆ, ਕਹਿੰਦੀ ਮੰਮਾ ਲੱਗਦਾ ਹੀ ਨਹੀਂ ਹੈਗਾ, ਐਂ ਲੱਗਦਾ ਬੜੇ ਸਾਲ ਹੋ ਗਏ। ਮੈਂ ਕਿਹਾ ਮੈਨੂੰ ਵੀ ਸੇਮ ਹੀ ਲੱਗਣ ਡਿਆ ਕਿ ਬਹੁਤ ਸਾਲ ਹੋ ਗਏ ਨੇ।
ਨਹੀਂ, ਮੈਨੂੰ ਤਾਂ ਐਂ ਲੱਗਦਾ ਹੁਣੀ ਜੀ ਗਈ ਹੈ।
ਆਹੋ, ਤੈਨੂੰ ਲੱਗਦਾ ਹੁਣੇ ਜੇ ਗਈ ਹੈ, ਤੂੰ ਬੜੀ ਖਰਾਬ ਹੈ। ਤੈਨੂੰ ਦੀਦੀ ਯਾਦ ਨਹੀਂ ਆਉਂਦੀ?
ਨਾ।
ਵਾਹ ਤੇਰੇ। ਚੱਲ ਲੈ ਪੁੱਤ, ਮੈਂ ਦੋ ਤਿੰਨ ਨਾ ਕਸਟਮਰ ਦਾ ਆਰਡਰ ਹੈ ਉਹ ਕਰਕੇ ਨਾ, ਬਸ ਆ ਤੂੰ ਪਿਆਜ਼ ਕੱਟ ਦੇ, ਮੈਂ ਤੜਕਾ ਲਾ ਲੈਂਦੀ ਹਾਂ, ਠੀਕ ਹੈ? ਜੇ ਕਾਫੀ ਪੀਣੀ ਹੈ ਤਾਂ ਕਾਫੀ ਪੀ ਲੈ, ਨਹੀਂ ਤਾਂ ਫਿਰ
ਮੈਂ ਆਪੇ ਬਣਾਉਂਗੀ, ਤੁਸੀਂ ਨਾ ਬਣਾਇਓ ਕਾਫੀ।
ਹੈਂ ਮੈਂ ਪੈਕ ਕਰਨਾ ਕੋਰੀਅਰ, ਸਵੇਰੇ ਸਿੰਮੂ ਦਾ ਵੀ ਜਾਣਾ ਉੱਧਰ, ਆਪਣੇ ਉਹਨਾਂ ਦੀ ਦੀਦੀ ਦਾ ਜਾਣਾ, ਜਿਹੜੇ ਆਪਣੇ ਉਹ ਨਹੀਂ ਹੈਗੇ ਦੀਦੀ ਕੈਨੇਡਾ ਵਾਲੇ ਦੀਦੀ, ਉਹਨਾਂ ਦਾ ਕੋਰੀਅਰ ਜਾਣਾ, ਉਹਨਾਂ ਦੇ ਸੂਟ ਸਟਿਚ ਹੋ ਕੇ ਆ ਗਏ ਨੇ।
ਕਿੰਨੇ ਸੋਹਣੇ ਨੇ ਨਾ।
ਦੇਖਿਆ ਸੂਟ ਕਿੰਨਾ ਸੋਹਣਾ?
ਦਿਖਾਈ ਦੂਸਰੇ ਨੀਚੇ ਵਾਲਾ।
ਨੀਚੇ ਵਾਲਾ ਤਾਂ ਗਰਮ ਹੈ ਉਹਨਾਂ ਦਾ, ਇਹ ਆਪਾਂ ਸ਼ਿਮਰ ਪਸ਼ਮੀਨੇ ਜਿਹੜੀ ਵੀਡੀਓ ਪਾਈ ਸੀ, ਇਹਦੇ 'ਚ ਕਾਫੀ ਕਲਰ ਪਏ ਨੇ ਆਪਣੇ ਕੋਲ, 6 ਸੂਟ ਹੋਰ ਨੇ ਆਪਣੇ ਕੋਲ, ਉਹ ਆਪਾਂ ਸਟੇਟਸ ਪਾ ਰੱਖਿਆ ਸੀ। ਤੇ ਉਹ 'ਚ ਪਈ ਦੂਜੇ ਲਿਫਾਫੇ 'ਚ, ਮੈਂ ਖੋਲੀ ਨਹੀਂ, ਮੈਂ ਕਿਹਾ ਪ੍ਰੈਸ ਕੀਤੇ ਹੋਏ ਨੇ।
ਇਹਦੀ ਸਲਵਾਰ।
ਤੇ ਆਹ ਚਨੌਨ ਸਿਲਕ ਦਾ ਸੂਟ ਸੀ, ਇਹ ਵੀ ਕਲਰ ਬੜਾ ਪਿਆਰਾ ਨਾ।
ਵੀਡੀਓ ਬਣਾ ਲੈਣੇ ਇਹਨਾਂ ਦੀ।
ਹਾਂ, ਇਹਦੇ ਨਾਲ ਦੁਪੱਟਾ ਉਧਰ ਦੂਜੇ ਲਿਫਾਫੇ 'ਚ ਪਿਆ। ਇਹਦੇ ਨਾਲ ਆਪਾਂ ਕਮਨ ਚਨੌਨ ਦਾ ਦੁਪੱਟਾ ਰੱਖਿਆ।
ਸਿਲਕ ਦੀ ਸਲਵਾਰ।
ਨਹੀਂ, ਸਿਲਕ ਦੀ, ਤੈਨੂੰ ਬਹੁਤ ਪਤਾ ਹੈ, ਪਿਓਰ ਕਰੇਪ ਦੀ ਸਲਵਾਰ ਹੈ। ਦਮੂ ਕਹਿੰਦੀ ਸਿਲਕ ਦੀ ਸਲਵਾਰ ਹੈ। ਠੀਕ ਹੈ, ਔਰ ਚੋਂ ਕੱਢ ਕੇ ਨਾ ਸਾਰੇ ਫੇਰ ਰੱਖ ਦਿੰਦੇ ਹਾਂ। ਠੀਕ ਆ ਪੁੱਤ, ਫਟਾਫਟ ਚੱਕੋ ਪੁੱਤ, ਬਹੁਤ ਸਮਾਨ ਬੁਰਾ ਹਾਲ ਹੋਇਆ ਪਿਆ ਸਾਰਾ। ਆਹ ਤਾਂ ਸਲਵਾਰ ਦੂਜੇ ਸੂਟ ਨਾਲ ਆ, ਮੈਂ ਹੀ ਚੱਕਣੀ ਆ, ਤੁਸੀਂ ਤਾਂ ਪੁੱਤ ਚੱਕਣਾ ਨਹੀਂ ਹੈਗਾ।
ਨਹੀਂ, ਮੈਂ ਚੱਕਦੀ ਹਾਂ, ਮੈਂ ਵਲੌਗ ਵੀ ਤਾਂ ਬਣਾਉਣਾ ਫਿਰ।
ਸਾਰੇ ਕੰਮ ਕਰਨੇ ਦਮਨ ਨੇ, ਦਮਨ ਬਹੁਤ ਬਿਜ਼ੀ ਮੇਰਾ ਪੁੱਤ ਵਿਚਾਰਾ। ਹਜੇ ਅੱਧੇ ਦੁਪੱਟੇ ਰਹਿ ਗਏ ਡਾਈ ਕਰਨ ਵਾਲੇ ਦਮਨ।
ਅੱਜ ਦੇ ਕੇ ਕਿਉਂ ਨਹੀਂ ਆਏ ਫਿਰ?
ਹੈਂ,
ਅੱਜ ਦੇ ਕੇ ਕਿਉਂ ਨਹੀਂ ਆਏ?
ਦੇ ਕੇ ਆਈ ਨਹੀਂ ਕਿ ਇਸ ਟਾਈਮ ਡਾਈ ਵਾਲਾ ਅੱਜ ਟਾਈਮ ਨਾਲ ਚਲਾ ਗਿਆ। ਮੌਸਮ ਠੰਡੇ ਹੋਣ ਕਰਕੇ ਨਾ, ਮਤਲਬ ਧੁੱਪ ਨਹੀਂ ਲੱਗਦੀ, ਫਿਰ ਡਾਈ ਨਹੀਂ ਕਰਦੇ। ਕਹਿੰਦੇ ਧੁੱਪ ਲੱਗੇਗੀ ਤੇ ਫਿਰ ਅਸੀਂ ਡਾਈ ਕਰਾਂਗੇ। ਆਹ ਪਏ ਨੇ ਇਹ ਦੁਪੱਟੇ, ਹੁਣ ਸਵੇਰੇ ਜਾਣਗੇ ਡਾਈ ਹੋਣ ਵਾਸਤੇ। ਤੇ ਆਹ ਆਪਾਂ ਸੂਟ ਰੈਡੀ ਕਰਵਾਇਆ ਸੀ ਜੀ, ਪਿਛਲੇ ਸਾਲ ਮੈਂ ਕਰਵਾਇਆ ਸੀ, ਪਿਓਰ ਕਰੇਪ ਦੇ ਉੱਪਰ ਕਰਵਾਇਆ ਸੀ, ਕਰੇਪ ਦੇ ਉੱਪਰ ਹੈਂਡ ਵਰਕ ਤੇ ਮਸ਼ੀਨ ਵਰਕ ਮਿਕਸ ਕਰਾਇਆ ਸੀ। ਤੇ ਇਹ ਸਲਵਾਰ ਆ ਤੇ ਇਹ ਨਾਲ ਆਪਾਂ ਦੁਪੱਟਾ ਲਿਆ ਸੀ ਔਰਗੈਂਜਾ ਦਾ, ਇਹਦੇ ਤੇ ਵੀ ਆਪਾਂ ਨੇ ਵਰਕ ਕਰਵਾਇਆ ਸੀ। ਠੀਕ ਹੈ।
ਇਹਦੀ ਵੀ ਤੁਹਾਨੂੰ ਇੰਸਟਾਗ੍ਰਾਮ ਤੇ ਰੀਲ ਮਿਲ ਜੂਗੀ।
ਹਾਂ, ਤੇ ਇਹ ਨਾ ਭਾਈ ਮੈਂ ਸੱਚੀ ਗੱਲ ਦੱਸਾਂ, ਇਹ ਨਾ ਸੂਟ ਬਹੁਤ ਮਹਿੰਗਾ ਪੈ ਗਿਆ ਸੀ, ਹੈ ਨਾ। ਕੁਛ ਮੇਰੀਆਂ ਭੈਣਾਂ ਕਹਿ ਦਿੰਦੀਆਂ ਨੇ ਬਹੁਤ ਮਹਿੰਗੇ ਨੇ। ਦੇਖੋ, ਅਗਰ ਮਹਿੰਗੇ ਨੇ ਤੇ ਆਪਾਂ ਕੁਆਲਿਟੀ ਵੀ ਤੁਹਾਨੂੰ ਦੇ ਰਹੇ ਹਾਂ। ਮੈਂ ਨਾ ਹੁਣ ਇੱਕ ਦੋ ਸੂਟ ਐਮਰਜੈਂਸੀ ਮੈਰਿਜ ਵਾਸਤੇ ਲਏ ਸੀ ਤੇ ਮੈਂ ਉਹਦਾ ਵਰਕ ਦੇਖਿਆ, ਹੈਂਡ ਵਰਕ, ਤੇ ਆਪਣਾ ਵਰਕ ਜਦੋਂ ਦੇਖਿਆ ਨਾ, ਇੰਨਾ ਕੁ ਫਰਕ ਹੈ ਨਾ, ਜਿਵੇਂ ਆਪਾਂ ਕਹਿੰਦੇ ਨਾ 19 21 ਦਾ, 19 21 ਦਾ ਫਰਕ ਨਹੀਂ ਹੈਗਾ, ਬਹੁਤ ਜ਼ਿਆਦਾ ਫਰਕ ਹੈ।
50-100 ਦਾ ਫਰਕ ਹੈ।
ਹਾਂ, ਇਹ ਸੂਟ ਅਸੀਂ ਖੁਦ ਰੈਡੀ ਕਰਵਾਇਆ, ਇਹਦਾ ਵਰਕ ਦੇਖੋ ਤੁਸੀਂ, ਤੇ ਜਿਹੜਾ ਆਪਾਂ ਲੈ ਕੇ ਆਏ ਸੀ ਉਹਦਾ ਵਰਕ ਸਿਰਫ ਐ ਜਿਵੇਂ ਨਾ ਉੱਪਰ ਹੀ ਰੱਖਿਆ ਪਿਆ ਸੀ, ਇੰਨਾ ਸੀ। ਤੇ ਇਹ ਸੂਟ ਮੈਂ ਬਨਾਰਸੀ ਬਰੋਕਟ ਦੇ ਉੱਪਰ ਰੈਡੀ ਕਰਵਾਈ ਸੀ ਸ਼ਰਟ, ਤੇ ਨਾਲ ਇਹਦੇ ਸ਼ਿਮਰ ਦੀ ਬਾਟਮ ਰੱਖੀ ਸੀ।
ਇਹਦਾ ਵੀ ਮਸ਼ੀਨ ਵਰਕ ਮਿਕਸ ਹੈ ਨਾ, ਹੈਂਡ ਵਰਕ ਮਿਕਸ?
ਨਹੀਂ, ਇਹਦਾ ਸਾਰਾ ਹੈਂਡ ਵਰਕ ਹੀ। ਇਹਦਾ ਆਪਾਂ ਗਲਾ ਕੀਤਾ ਤੇ ਸੈਂਟਰ ਪੈਨਲ ਦਿੱਤੇ ਨੇ, ਘੇਰਾ ਨਹੀਂ ਕੀਤਾ, ਤੇ ਇੱਧਰ ਆਪਾਂ ਬਾਹਾਂ ਕੀਤੀਆਂ ਹੋਈਆਂ। ਇਹਦੀ ਵੀ ਰੀਲ ਤੁਹਾਨੂੰ ਇੰਸਟਾਗ੍ਰਾਮ ਤੇ ਮਿਲ ਜੇਗੀ, ਉੱਥੇ ਦੇਖ ਲਿਓ। ਠੀਕ ਹੈ ਜੀ। ਹੁਣ ਮੈਂ ਘੜੀ ਨਾ ਬਹਿ ਕੇ ਰੈਸਟ ਕਰਾਂ। ਹੋ ਜੀ, ਆ ਸਵੇਰ ਦੇ ਸੱਚੀ ਥੱਕ ਗਿਆ, ਬੜਾ ਬੁਰਾ ਹਾਲ। ਮੈਂ 10 ਵਾਰ ਵਲੌਗ 'ਚ ਕਹਤਾ ਸਵੇਰ ਦੇ ਥੱਕ ਗਿਆ ਕਿਉਂਕਿ। ਤੇ ਇੱਥੇ ਨਾ ਇੱਕ ਕਮੈਂਟ ਮੈਨੂੰ ਲੱਗਦਾ 4-5 ਵਾਰੀ ਆਇਆ ਕਮੈਂਟ, ਕਹਿ ਰਹੇ ਕਿ ਗਗਨ ਦੀਦੀ ਮੈਰਿਜ ਤੇ ਕਿਉਂ ਨਹੀਂ ਆਏ ਤੇ ਗਗਨ ਦੇ ਹਸਬੰਡ ਕਿੱਥੇ ਨੇ। ਗਗਨ ਦੇ ਹਸਬੰਡ ਹੈਗੇ ਜੀ ਫੋਰਨ, ਪੁਰਤਗਾਲ ਦੇ ਵਿੱਚ ਨੇ ਗਗਨ ਦੇ ਹਸਬੰਡ। ਕਿਉਂਕਿ ਕਾਫੀ ਭੈਣਾਂ ਮੈਨੂੰ ਲੱਗਦਾ ਉਹ ਸਾਡੇ ਨਾਲ ਨਵੀਆਂ ਜੁੜੀਆਂ ਸੀ ਤੇ ਕਾਫੀ ਵਾਰੀ ਉਹਨਾਂ ਨੇ ਕਮੈਂਟ ਕੀਤਾ ਤੇ ਮੈਨੂੰ ਨਾ ਟਾਈਮ ਹੀ ਨਹੀਂ ਲੱਗਿਆ ਰਿਪਲਾਈ ਕਰਨ ਦਾ, ਤੇ ਮੈਨੂੰ ਹੁਣ ਚੇਤਾ ਆ ਗਿਆ। ਤੇ ਬਲਵਿੰਦਰ ਉਹਦਾ ਨਾਮ ਹੈ। ਤੇ ਤੁਸੀਂ ਜੇ ਨਵੇਂ ਜੁੜੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਉੱਥੇ ਤੁਹਾਨੂੰ ਪਤਾ ਲੱਗ ਜਾਏਗਾ। ਤੇ ਗਗਨ ਦਾ ਹਸਬੰਡ ਜਿਹੜਾ ਹੈਗਾ ਜੀ ਪੁਰਤਗਾਲ ਦੇ ਵਿੱਚ ਹੈ ਤੇ ਗਗਨ ਸਾਡੇ ਕੋਲ ਰਹਿੰਦੀ ਹੈ।
ਤੇ ਦੂਜਾ ਸੀ ਜੀ, ਗਗਨ ਮੈਰਿਜ ਤੇ ਕਿਉਂ ਨਹੀਂ ਆਈ? ਤੁਹਾਨੂੰ ਪਤਾ ਹੈ ਹਨਾ ਕਿ ਅਮਨ ਵੀ ਬਿਜੀ ਬੁਟੀਕ ਦਾ ਕੰਮ ਹੈ ਤੇ ਮੇਰਾ ਵੀ ਦਮਨ ਸਕੂਲ ਜਾ ਰਹੀ ਸੀ ਤੇ ਬੁਟੀਕ ਦਾ ਕੰਮ ਹੈ, ਤੇ ਗਗਨ ਫ੍ਰੀ ਸੀ ਤੇ ਇਸ ਕਰਕੇ ਮੰਮੀ ਹੋਰਾਂ ਦੇ ਨਾਲ ਚਲੀ ਗਈ ਹਨਾ। ਗਗਨ ਕੋਈ ਐ ਨਹੀਂ ਹੈਗਾ ਕਿ ਗਗਨ ਜਾਣ ਕੇ ਗਈ ਹੈ, ਤੇ ਗਗਨ ਨੂੰ ਅਸੀਂ ਤਾਂ ਭੇਜਤਾ ਕਿ ਚਲੋ ਜੌਬ, ਉਹਨੂੰ ਤੁਹਾਨੂੰ ਪਤਾ ਕਿ ਜੌਬ ਛੱਡਤੀ ਗਗਨ ਨੇ ਹਨਾ। ਤੇ ਗਗਨ ਨੇ ਜੌਬ ਵੀ ਇਸੇ ਲਈ ਛੱਡੀ ਸੀ ਕਿ ਮੰਮੀ ਬਿਮਾਰ ਹੋਣ ਕਰਕੇ ਫਿਰ ਮੰਮੀ ਦੀ ਕੇਅਰ ਕਰਨੀ ਪੈਂਦੀ ਸੀ, ਸਾਨੂੰ ਬਾਰ-ਬਾਰ ਬਾਹਰ ਅੰਦਰ ਜਾਣਾ ਪੈਂਦਾ ਸੀ, ਤੇ ਤਾਂ ਕਰਕੇ ਗਗਨ ਫਿਰ ਮੈਰਿਜ ਤੇ ਕਿਵੇਂ ਆ ਸਕਦੀ? ਅਸੀਂ ਵੀ ਸਾਰੇ ਮੈਰਿਜ ਤੇ ਸੀ ਉੱਥੋਂ ਹਨਾ, ਮੰਮੀ ਨੂੰ ਇਕੱਲੀ ਛੱਡ ਕੇ ਵੀ ਨਹੀਂ ਆ ਸਕਦੀ, ਕਿਉਂਕਿ ਮੰਮੀ ਤੇ ਮੇਰੇ ਬ੍ਰਦਰ ਨੇ ਹਜੇ ਹੋਰ ਰਹਿਣਾ ਸੀ, ਉਹਨਾਂ ਨੂੰ ਥੋੜ੍ਹੇ ਕੰਮ ਸੀ ਉੱਥੇ, ਤਾਂ ਕਰਕੇ ਨਹੀਂ ਉਹ ਆਈ, ਠੀਕ ਹੈ। ਤੇ ਵਿੱਚ ਪੁੱਠੇ ਸਿੱਧੇ ਵੀ ਕਮੈਂਟ ਬੜੇ ਆ ਰਹੇ ਹਨ ਹਨਾ, ਤੇਰੀਆਂ ਭੈਣਾਂ ਗਗਨ ਨੂੰ ਪੁੱਛਦੀਆਂ ਨਹੀਂ, ਗਗਨ ਤੇਰੀਆਂ ਭੈਣਾਂ ਤੈਨੂੰ ਪੁੱਛਦੀਆਂ ਨਹੀਂ ਹੈ। ਮੈਂ ਹੈਰਾਨ ਆ ਲੋਕਾਂ ਦੀ ਸੋਚ ਤੋਂ, ਲੋਕਾਂ ਦੀ ਸੋਚ ਇੰਨੀ ਗਿਰੀ ਹੋਈ ਹੈ ਨਾ, ਜਿੰਨੀ ਵੀ ਕਹਿ ਦਿਓ। ਜੇ ਨਹੀਂ ਅਸੀਂ ਪੁੱਛਦੀਆਂ ਤੇ ਅਸੀਂ ਉਹਨੂੰ ਫਿਰ ਇਸ ਘਰ 'ਚ ਲੈ ਕੇ ਕਾਹਤੋਂ ਆਉਂਦੀਆਂ ਹਨਾ? ਪਹਿਲੀ ਗੱਲ ਤੇ ਇਹ ਹੈ, ਅਗਲੇ ਨੂੰ ਸੋਚ ਕੇ ਕਮੈਂਟ ਕਰਨਾ ਚਾਹੀਦਾ, ਥੋੜ੍ਹਾ ਜਿਹਾ ਸੋਚਿਆ ਕਰੋ, ਸਮਝਿਆ ਕਰੋ, ਫਿਰ ਕਮੈਂਟ ਕਰਿਆ ਕਰੋ। ਕਿ ਤੁਸੀਂ ਜੋ ਵੀ ਮੂੰਹ 'ਚ ਆਇਆ ਉਹ ਬਸ ਬੋਲਤਾ ਕਿ ਹਾਂ ਤੈਨੂੰ ਐਂ ਕੀਤਾ, ਤੈਨੂੰ ਐਂ ਕੀਤਾ, ਤੇਰੀ ਭੈਣ ਸੋਨੂ ਨੇ ਨਹੀਂ ਪੁੱਛਿਆ, ਤੇਰੀ ਭੈਣ ਅਮਨ ਨੇ ਨਹੀਂ ਪੁੱਛਿਆ। ਪੁੱਛਣ ਵਾਲੀ ਕਿਹੜੀ ਗੱਲ ਹੈ? ਸਾਨੂੰ ਪੁੱਛ ਕੇ ਉੱਥੇ ਗਈ ਹੈ, ਮੰਮੀ ਕੋਲ ਗਈ ਹੈ, ਕਿਹੜਾ ਉਹ ਬੇਗਾਨੀ ਜਗ੍ਹਾ ਗਈ ਹੈ ਹਨਾ, ਪੇਕੇ ਗਈ ਹੋਈ ਆਪਣੇ। ਤੇ ਸਾਨੂੰ ਪਤਾ ਹੈ ਕਿ ਭਾਈ ਉਹ ਮੰਮੀ ਕੋਲ, ਮੰਮੀ ਨੂੰ ਜ਼ਰੂਰਤ ਹੈ ਉਹਦੀ, ਉਹ ਫ੍ਰੀ ਹੈ ਤਾਂ ਮੰਮੀ ਦੇ ਨਾਲ ਹੈ ਹਨਾ। ਤੁਸੀਂ ਐਡੀ ਐਡੀ ਕੁ ਗੱਲ ਨੂੰ ਐਡੀ ਗੱਲ ਨਾ ਬਣਾਇਆ ਕਰੋ। ਜੋ ਵੀ ਕਹਿੰਦੇ ਗੱਲ ਕਰੀਏ ਨਾ, ਸੋਚ ਸਮਝ ਕੇ ਕਰਨੀ ਚਾਹੀਦੀ ਹੈ ਨਾ, ਤੇ ਬੰਦੇ ਨੂੰ ਕਮੈਂਟ ਕਰਨ ਲੱਗਿਆ 10 ਵਾਰ ਸੋਚਣਾ ਚਾਹੀਦਾ ਕਿ ਆਪਾਂ ਕੀ ਗੱਲ ਕਰ ਰਹੇ ਹਾਂ। ਇਹ ਤਾਂ ਗੱਲਾਂ ਹੋ ਗਈਆਂ, ਬੰਦੇ ਦਿਮਾਗ 'ਚ ਗੱਲ ਨਹੀਂ ਹੁੰਦੀ ਹਨਾ ਕਿ ਇਹ ਚੀਜ਼ ਕਿਵੇਂ ਹੋਣੀ ਹੈ। ਤੁਸੀਂ ਉਹ ਗੱਲ ਨੂੰ ਨੈਗੇਟਿਵ ਲੈ ਕੇ ਚੱਲਦੇ ਹੋ ਤੇ ਅਗਲਾ ਸੋਚਣ ਤੇ ਮਜਬੂਰ ਹੋ ਜਾਂਦਾ ਕਿ ਇਹ ਕਮੈਂਟ ਆਇਆ ਤੇ ਆਇਆ ਕਿਉਂ, ਕੀ ਕਹਿ ਰਹੇ ਨੇ, ਕੀ ਗੱਲ ਕੀ ਏ, ਉਹ ਗੱਲ ਨਾ ਫਿਰ ਵੱਡੀ ਬਣ ਜਾਂਦੀ, ਠੀਕ ਹੈ ਜੀ। ਤੇ ਪਲੀਜ਼ ਮੇਰੀ ਸਾਰੀਆਂ ਭੈਣਾਂ ਨੂੰ, ਸਾਡੀ ਕੋਈ ਕਿਸੇ ਨਾਲ ਮਤਲਬ ਉਹ ਨਹੀਂ, ਦੁਸ਼ਮਣੀ ਨਹੀਂ, ਸਾਰੇ ਸਾਡੇ ਭੈਣ ਭਰਾ ਨੇ, ਆਪਣਾ ਪਿਆਰ ਹੈ, ਤੇ ਸੋਚ ਸਮਝ ਕੇ ਕਮੈਂਟ ਕਰਿਆ ਕਰੋ ਸਾਰੇ ਜਾਣੇ। ਕੋਈ ਇਹੋ ਜਿਹੀ ਗੱਲ ਨਹੀਂ ਕਿ ਸਾਨੂੰ ਗਗਨ ਬੇਗਾਨੀ ਹੈ ਜਾਂ ਸਾਨੂੰ ਅਮਨ ਬੇਗਾਨੀ ਹੈ ਜਾਂ ਸਾਨੂੰ ਹੋਰ ਕੋਈ, ਹੈ ਨਾ। ਸਾਰੇ ਅਸੀਂ ਇੱਕੋ ਹੀ ਫੈਮਿਲੀ ਹਾਂ ਸਾਰੇ, ਤੇ ਤੁਸੀਂ ਵੀ ਸਾਡੀ ਫੈਮਿਲੀ ਹੋ, ਠੀਕ ਹੈ ਜੀ। ਤੇ ਕਦੇ ਵੀ ਕਮੈਂਟ ਐਵੇਂ ਦਾ ਨਾ ਕਰਿਆ ਕਰੋ। ਤੇ ਬਾਕੀ ਜੀ ਚਲੋ, ਜਿਹਦੀ ਸੋਚ ਐਵੇਂ ਦੀ ਉਹਨੂੰ ਆਪਾਂ ਬਦਲ ਨਹੀਂ ਸਕਦੇ, ਉਹ ਅਗਲੇ ਦੀ ਸੋਚ ਹੈ। ਤੇ ਕਾਫੀ ਕਮੈਂਟ ਆ ਰਹੇ ਸੀ ਜਿਹੜੇ ਮੇਰਾ ਹੇਅਰ ਕਲਰ ਕਰਵਾਇਆ ਸੀ ਉਹਦੇ ਬਾਰੇ, ਤੇ ਮੈਨੂੰ ਲੱਗਦਾ ਕਾਫੀ ਸਾਡੀਆਂ ਭੈਣਾਂ ਨੇ ਉਹ ਵਲੌਗ ਨਹੀਂ ਦੇਖਿਆ, ਫਿਰ ਵੀ ਮੈਨੂੰ ਕਮੈਂਟ ਕਰ ਰਹੀਆਂ, ਤੇ ਉਹ ਵਲੌਗ ਜ਼ਰੂਰ ਜਾ ਕੇ ਦੇਖਿਓ। ਬਕਾਇਦਾ ਮੈਂ ਉੱਥੇ ਥੰਬਨੇਲ ਵੀ ਲਾ ਰੱਖਿਆ ਉਹਦਾ ਕਿ ਮੈਂ ਵਾਲਾਂ ਨੂੰ ਕਿਹੜਾ ਕਲਰ ਲਾਇਆ, ਕਿ ਮੈਨੂੰ ਅਲਰਜੀ ਹੋਈ ਕਿ ਨਹੀਂ ਹੋਈ, ਠੀਕ ਹੈ। ਉਹਦੇ 'ਚ ਪ੍ਰੋਪਰ ਦੱਸਿਆ ਹੋਇਆ ਸਾਰਾ ਕੁਛ ਮੈਂ ਕਿ ਮੈਨੂੰ ਅਲਰਜੀ ਹੋਈ ਹੈ ਜਾਂ ਨਹੀਂ ਹੋਈ, ਹੈ ਨਾ। ਤੇ ਕਿਉਂਕਿ ਮੈਨੂੰ ਭੈਣਾਂ ਦੀਆਂ ਫੋਨ ਕਾਲ ਵੀ ਆਈਆਂ ਸੀ, ਮੈਸੇਜ ਵੀ ਆਏ ਸੀ, ਕਮੈਂਟ ਵੀ ਆਏ ਸੀ, WhatsApp 'ਤੇ ਮੈਸੇਜ ਆਏ ਸੀ ਇਸੇ ਕਰਕੇ ਕਿ ਦੀਦੀ ਸਾਨੂੰ ਵੀ ਅਲਰਜੀ ਹੈ, ਜੇ ਤੁਹਾਨੂੰ ਅਲਰਜੀ ਹੋਈ ਤਾਂ ਸਾਡੇ ਨਾਲ ਜ਼ਰੂਰ ਇਹ ਗੱਲ ਸ਼ੇਅਰ ਕਰਿਓ। ਤੇ ਮੈਂ ਇਸੇ ਕਰਕੇ ਸਪੈਸ਼ਲ ਵੀਡੀਓ ਬਣਾਈ ਸੀ ਉਸ ਚੀਜ਼ ਦੀ, ਤੇ ਜਿਹੜੀਆਂ ਮੇਰੀਆਂ ਭੈਣਾਂ ਨੇ ਨਹੀਂ ਦੇਖੀ ਤੇ ਉਹ ਪਲੀਜ਼ ਜ਼ਰੂਰ ਜਾ ਕੇ ਦੇਖਣ, ਠੀਕ ਹੈ ਜੀ।
ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ। ਅਗਰ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਦਮਨ ਦੇਖ ਲਓ ਪਿੱਛੇ ਕੀ ਕਰਨ ਡਈ, ਦਮਨ ਮੇਰੇ ਵਾਂਗੂ ਸਿਰ ਹਿਲਾਉਣ ਲੱਗੀ ਪਈ। ਠੀਕ ਹੈ ਜੀ, ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਦੋਂ ਸਬਸਕ੍ਰਾਈਬ ਕਰਦੇ ਹੋ ਨਾ, ਨਾਲ ਹੀ ਬੈਲ ਆਈਕਨ ਆ, ਉਹਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਜਿਹੜੀ ਵੀਡੀਓ ਆਉਂਦੀ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਆਵੇ। ਕਿਉਂਕਿ ਕਾਫੀ ਭੈਣਾਂ ਨਾ ਮੈਨੂੰ ਸਕਰੀਨਸ਼ਾਟ ਭੇਜਦੀਆਂ ਨੇ ਕੋਈ ਸੂਟ ਦੇ ਕੁਝ ਜਾਂ ਕੋਈ ਚੀਜ਼ ਪੁੱਛਣ ਬਾਰੇ, ਤੇ ਉਹਨਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ। ਨਾਲ ਜੇ ਬੈਲ ਆਈਕਨ ਪ੍ਰੈਸ ਕਰੋਗੇ ਤਾਂ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਏਗਾ। ਠੀਕ ਹੈ ਜੀ, ਉਹ ਜ਼ਰੂਰ ਪ੍ਰੈਸ ਕਰਿਓ।
ਹੁਣ ਕਿਸੇ ਨੇ ਭੇਜਣੇ, ਕ੍ਰੌਪ ਕਰਕੇ ਭੇਜ ਦਿਆ ਕਰਨਗੇ ਉਹ ਚੀਜ਼।
<laughs> ਨਹੀਂ, ਉਹ ਤਾਂ ਚਲੋ ਕੋਈ ਗੱਲ ਨਹੀਂ, ਉਹ ਤੁਹਾਡੀ ਮਰਜ਼ੀ ਹੈ ਨਹੀਂ ਕਰਨਾ, ਪਰ ਜ਼ਰੂਰ ਸਬਸਕ੍ਰਾਈਬ ਕਰਿਓ ਸਾਡੇ ਚੈਨਲ ਤੇ। ਸਾਡੇ ਸਾਰੇ ਫੈਮਿਲੀ ਵਲੌਗ ਹੁੰਦੇ ਨੇ, ਜ਼ਰੂਰ ਜਾ ਕੇ ਦੇਖਿਓ। ਤੇ ਆਪਣਾ ਬੁਟੀਕ ਵਾਲਾ ਚੈਨਲ ਵੀ ਹੈ ਜੀ, ਜੇ ਜ਼ਿਆਦਾ ਤੁਸੀਂ ਸੂਟਾਂ ਦੀਆਂ ਵੀਡੀਓ ਦੇਖਣੀਆਂ ਤੇ ਸਾਡਾ ਬੁਟੀਕ ਵਾਲਾ ਚੈਨਲ ਹੈਗਾ ਜੀ ਪੰਜਾਬੀ ਪਹਿਰਾਵਾ, ਉਹ ਵੀ ਜਾ ਕੇ ਜ਼ਰੂਰ ਦੇਖਿਓ। ਠੀਕ ਹੈ ਜੀ, ਤੇ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਤੇ ਦਮਨ, ਤੂੰ ਮੈਨੂੰ ਕਹਿ ਰਿਹਾ ਮੈਂ ਕਾਫੀ ਬਣਾ ਕੇ ਲਿਆਉਣਾ।
ਮੇਰੇ ਇੰਨੀ ਸੁਸਤੀ ਹੈ, ਕੌਫੀ ਬਣਾਉਣ ਦੀ ਨਹੀਂ ਹਿੰਮਤ ਪੈ ਰਹੀ।
ਕਾਫੀ ਬਣਾਉਣ ਨੂੰ ਕਿਹੜਾ ਮਸ਼ੀਨ ਲਿਆਂਦੀ ਹੋਈ? ਉਹ ਸਾਰੇ ਪੁੱਛ ਰਹੇ ਸੀ ਮਸ਼ੀਨ ਬਾਰੇ, ਮਸ਼ੀਨ ਕਾਫੀ ਵਾਲੀ ਕਿੰਨੇ ਦੀ ਆਈ, ਤੇ ਆਪਾਂ ਵਲੌਗ ਪਾਇਆ ਹੋਇਆ ਉਹ, ਤੇ ਜ਼ਰੂਰ ਜਾ ਕੇ ਦੇਖਿਓ।